ਤੜਕੀ ਨਹਾਉਣ ਵੜ ਜਾਂਦੀ ਐ। ਆ ਸਾਰਿਆਂ ਭਾਂਡਿਆਂ ਦਾ ਗਰਾ ਮੇਰੇ ਵਾਸਤੇ ਖੜਾ ਕਰਤਾ ਵੀ ਆਪੀ ਮਾਂਜੀ ਜਾਊਗੀ, ਪਤਾ ਨਹੀਂ ਕੀ ਨਹਾ ਨਹਾ ਕੇ ਖਲ ਲਾਉਣੀ ਐ। ਆ ਭਾਜੀ, ਟੋਕਰੀ ਲਿਆ ਦਿਓ ਮੈਨੂੰ।
ਹਾਂਜੀ ਭਾਬੀ ਜੀ।
ਭਾਜੀ, ਟੋਕਰੀ ਚੱਕ ਕੇ ਲਿਆ ਦਿਓ, ਭਾਂਡੇ ਧੋ ਦਾਂ।
ਹੁਣੇ ਲਿਆਉਣਾ, ਹੁਣੇ ਲਿਆਉਣਾ, ਇੱਕ ਮਿੰਟ।
ਆਹੋ, ਲਿਆ ਦਿਓ। ਇਧਰੋਂ ਤਾਂ ਇਹਦਾ ਖਸਮ ਹੀ ਚੰਗਾ ਜਿਹੜਾ ਆਖੇ ਲੱਗ ਜਾਂਦਾ, ਇਹ ਆਖੇ ਨਾ ਲੱਗੇ ਹੈਗੀ।
ਲਓ ਜੀ ਭਾਬੀ ਜੀ।
ਧਰ ਦੇ।
ਲੈ ਸਾਵਾ ਸੀ ਤੁਹਾਡੇ।
ਕੀ ਹੋ ਗਿਆ?
ਕੀ ਹੋ ਗਿਆ? ਆਹੀ ਕਸਰ ਰਹਿੰਦੀ ਸੀਗੀ।
ਹੋ ਕੀ ਗਿਆ?
ਹੋ ਕੀ ਗਿਆ? ਜਨਾਨੀਆਂ ਵਾਲੇ ਕੰਮ ਆਪ ਕਰਦੇ ਫਿਰਦੇ ਹੋਗੇ।
ਓਹੋ, ਟੋਕਰੀ ਲੈ ਕੇ ਦਿੱਤਾ ਕੱਲੀ। ਮੈਂ ਕਿਹਾ ਚੱਲ।
ਨਾ ਮੇਰੀ ਗੱਲ ਸੁਣਨੀ, ਜੇ ਟੋਕਰੀ ਲਿਆਤੀ ਫੇਰ ਕਿਹੜਾ ਇਹ ਘਟ ਗਿਆ ਕਿ ਲਿੱਸਾ ਹੋ ਗਿਆ?
ਕੱਲੀ ਗੱਲ ਘਟਣ ਦੀ ਨਹੀਂ ਹੈਗੀ। ਬਾਹਰ ਅੰਦਰ ਅਗਲਾ ਕੀ ਕਹੂਗਾ ਵੀ ਉਹ ਤਾਂ ਤੀਵੀਆਂ ਦੇ ਮਗਰ ਥੱਲੇ ਲੱਗਿਆ ਫਿਰਦਾਗਾ। ਮਾੜੀ ਮੋਟੀ ਅਕਲ ਨੂੰ ਹੱਥ ਮਾਰ ਲਿਆ ਕਰ।
ਨਹੀਂ, ਬਾਹਰ ਅੰਦਰ ਕਿਹੜਾ ਇੱਥੇ ਕੋਈ ਖੜਿਆ ਬਾਰਾਂ ਚ ਵੀ ਇਹਨੂੰ ਦੇਖ ਲੂਗਾ?
ਲੈ ਬਥੇਰਾ ਆਂਢੀ ਗੁਆਂਢੀ ਵੀ ਦੱਸ ਦਿੰਦੇ ਆ ਵੀ ਉਹਨਾਂ ਵਾਲੀ ਤਾਂ ਸੋਢੀ ਹਾਕਾ ਮਾਰ ਕੇ ਜੇਠ ਤੋਂ ਟੋਕਰੀ ਮੰਗਾਉਂਦੀ ਸੀ।
ਉਹ ਤੂੰ ਛੱਡ,
ਐ ਬੋਲਦਾ ਅਗਲਾ।
ਰਹਿਣ ਦੇ ਕਲੇਸ਼ ਕਰਨ ਨੂੰ, ਐਵੇਂ ਨਾ ਲੜਿਆ ਕਰੋ। ਆਪਾਂ ਸ਼ੋਪਿੰਗ ਨਹੀਂ ਤੇ ਜਾਣਾ ਹੁਣ, ਨਾਲੇ ਬਾਜ਼ਾਰ ਜਾਣਾ ਕਹੀ ਜਾਨੀ ਐ।
ਨਹੀਂ, ਤੂੰ ਨਿੱਤ ਦਾ ਕਲੇਸ਼ ਨਾ ਰੱਖਿਆ ਕਰ, ਤੂੰ ਵਗ ਜਾ ਵਗ ਜਾ ਚੁੱਪ ਕਰਕੇ, ਮੈਂ ਤੈਨੂੰ ਦੱਸਾਂ।
ਕੋਈ ਨਾ, ਬਾਜ਼ਾਰ ਤਾਂ ਬਾਅਦ ਚੱਲਾਂਗੇ। ਮੈਂ ਮੇਰਾ ਸਮਝਾਉਣ ਦਾ ਇਹਨੂੰ ਹੱਕ ਬਣਦਾ ਵੀ ਜਿੱਥੇ ਇਹਦੀ ਗਲਤੀ ਹੈ ਇਹਨੂੰ ਦੱਸਣਾ ਬਣਦਾ ਗਾ।
ਚੱਲ ਕੋਈ ਨਹੀਂ, ਫੇਰ ਦੱਸ ਦੀ।
ਹਾਂ,
ਨਾਲੇ ਪਹਿਲਾਂ ਐਂ ਦੱਸ, ਆਪ ਨਹਾਉਣ ਵੜ ਗਿਆ। ਹਾਂ, ਮੇਰਾ ਬਟਨ ਤਾਂ ਲਾ ਆਂਦੀ।
ਆ ਬਟਨ, ਓਹੋ ਮੈਂ ਕੱਲ ਯਾਦ ਸੀਗਾ ਵੀ ਬਟਨ ਟੁੱਟਿਆ ਪਿਆ ਉਹ ਧੋ
ਬਟਨ ਮੇਰੀ ਗੱਲ ਸੁਣੋ ਭਾਜੀ, ਇਹਨੂੰ ਬਟਨ ਕਿੱਥੋਂ ਯਾਦ ਰਹਿੰਦੇ ਨੇ?
ਉੱਥੇ ਕੰਬਾਈਨ ਤੇ ਉਹ ਹੋ ਗਿਆ, ਟੁੱਟ ਗਏ ਸਾਰੇ ਬਟਨ।
ਇਹਨੂੰ ਤਾਂ ਕੱਲਾ ਨਹਾਉਣ ਨਹਾਉਣ ਦਾ ਰਹਿੰਦਾ ਹੈ।
ਤੂੰ ਨਾ ਲੜਿਆ, ਤੂੰ ਵੀ ਨਾ ਲੜਿਆ ਕਰ ਭਾਬੀ।
ਉਹ ਮੈਂ ਕਿੱਥੋਂ ਲੜਦੀ ਆ?
ਲੈ ਦੇਖ ਲਓ ਤਾਂ ਨਹਾਉਣ ਤੇ ਮੱਚੀ ਜਾਊਗੀ। ਹੁਣ ਆਪ ਤਾਂ ਨਹੀਂ ਨਹਾਉਂਦੀ। ਆ ਦੇਖੀ, ਇਹਨੂੰ ਪੁੱਛੀ ਵੀ ਸੂਟ ਕਿੱਦੇ ਦਾ ਪਾਇਆ ਵਾ, 10 ਦਿਨ ਹੋ ਗਏ ਪੂਰੇ ਅੱਜ ਪਾਏ ਨੂੰ।
ਇਹ ਤਾਂ ਮੈਨੂੰ ਪਤਾ ਹੈਗਾ।
ਹਾਂ,
ਇਹ ਤਾਂ
ਓਹੋ ਭਾਜੀ, ਮੇਰੀ ਗੱਲ ਸੁਣੋ, ਇੱਕ ਨਹਾਉਣ ਵਾਲਾ, ਜਦੋਂ ਮੈਨੂੰ ਟਾਈਮ ਲੱਗਦਾ ਉਦੋਂ ਇਹ ਵੜ ਜਾਂਦੀ ਹੈ।
ਚੱਲ ਤੂੰ
ਮੈਂ ਤਾਂ ਇਹ ਕਹਿੰਦੀ ਵੀ ਇੱਕ ਬਾਥਰੂਮ ਹੋਰ ਕਰਵਾ ਦਿਓ ਤੁਸੀਂ ਸਾਨੂੰ।
ਨਾ, ਚੱਲ ਇੱਕ ਜਾਣਾ ਨਹਾਉਣ ਵਾਸਤੇ ਬਹੁਤ ਹੈ, ਇੱਕ ਜਾਣਾ ਨਹਾ ਲਿਆ ਕਰੋ।
ਇੱਕ ਨਹਾਉਣ ਵਾਲੇ ਨਾਲ ਨਹੀਂ ਹੁਣ ਸਰਦਾ, ਹੁਣ ਤਾਂ ਦੋ ਦੋ ਨਹਾਉਣ ਵਾਲੇ ਚਾਹੀਦੇ ਨੇ।
ਅੱਛਾ,
ਆਹੋ,
ਲੈ ਦੇਖ ਲਓ, ਦੇਖ ਲਓ, ਲੀੜਾ ਕੱਪੜਾ ਇਹਨੂੰ ਨਾਲ ਦਾ ਲੈ ਕੇ ਆਉਂਦੇ ਆ ਕਿ ਨਹੀਂ ਲੈ ਕੇ ਆਉਂਦੇ?
ਚੱਲ ਕੋਈ ਨਹੀਂ। ਹਾਂ ਹਾਂ ਹਾਂ,
ਆਲਾ ਕੀ ਆਖੂਗਾ? ਆਲਾ ਆਖੂਗਾ ਦੋਏ ਜੀਆਂ ਨੇ ਉਹਦੇ ਥੱਲੇ ਲਾ ਰੱਖੇ ਨੇਗੇ।
ਚੱਲ ਕੋਈ ਨਹੀਂ, ਆ ਚੱਲੀਏ, ਆ ਜਾ।
ਹਾਂ, ਕੱਪੜੇ ਬਦਲ ਲਿਆ ਕਰ ਮਾੜੇ ਮੋਟੇ, ਐਵੇਂ ਨਾ ਸਾਥੋਂ ਲੋਕਾਂ ਤੋਂ ਮਾੜੇ ਕਹਾਈ ਜਾਇਆ ਕਰ।
ਹਾਂ,
ਤੂੰ ਜਾ ਕੰਮ ਕਰ, ਤੂੰ ਲਾ ਲਾ ਜਿਹੜੇ ਪੋਸ਼ਾਕਾਂ ਦੇ ਲਾਉਣਾ ਹੈ।
ਤੂੰ ਚੱਲ। ਭਾਬੀ ਜੀ, ਗੁੱਸਾ ਨਾ ਕਰਿਆ ਕਰ ਇਹਦਾ।
ਉਹ ਭਾਜੀ, ਮੈਂ ਕਦੋਂ ਗੁੱਸਾ ਕਰਦੀ ਆ?
ਉਹ
ਮਗਰੋਂ ਬਥੇਰਾ ਸਿਆਪਾ ਕਰਦੀ ਆ ਤੁਹਾਡੋਂ, ਹੁਣ ਤਾਂ ਮਾੜਾ ਮੋਟਾ ਥੋਤੋਂ ਡਰਦੀ ਰਹਿੰਦੀ ਐ।
ਹੈ, ਤੂੰ ਕਾਹਨੂੰ ਇਹ ਟੋਕਰੀ ਮੰਗਾਉਣੀ ਸੀ ਮੈਥੋਂ ਕਹਿ ਕੇ?
ਹਾਏ, ਫੇਰ ਕੀ ਹੋ ਗਿਆ ਭਾਜੀ ਜੇ ਤੁਸੀਂ ਨੇ ਟੋਕਰੀ ਲਿਆਤੀ?
ਚੱਲ ਚੱਲ ਕੋਈ ਨਹੀਂ, ਮਾਂਜ ਲੈ ਭਾਂਡੇ, ਅਸੀਂ ਜਾ ਆਈਏ ਚੰਗਾ ਬਾਜ਼ਾਰ।
ਆਹੋ, ਜਾਓ ਜਾਓ।
ਤੂੰ ਕੁਛ ਮੰਗਾਉਣਾ ਤਾਂ ਨਹੀਂ?
ਤੁਹਾਡਾ ਨੀ। ਨਹੀਂ, ਮੈਂ ਤਾਂ ਕੁਛ ਨਹੀਂ ਮੰਗਾਉਣਾ ਹੈਗਾ।
ਚੱਲ ਇਹ ਬੋਲੀ ਜਾਂਦੀ ਰਹਿੰਦੀ ਹੈ।
ਤੇ ਤਿਆਰ ਹੋ ਗਈ?
ਤਿਆਰੀਆਂ ਬਸ, ਨਾਲ ਹੀ ਕੱਪੜੇ ਬਦਲਨੇ ਨੇਗੇ।
ਆਹ ਵਧੀਆ ਤਾਂ ਹੈਗੇ ਨੇ ਹੁਣ ਕੱਪੜੇ।
ਲੈ, ਇਹ ਨਹੀਂ, ਦੂਜੇ ਪਾ ਕੇ ਜਾਊਂਗੀ।
ਲੈ ਕਮਾਲ ਹੋ ਗਈ।
ਲੈ ਦੱਸ।
ਚੱਲ ਬਦਲ ਲੈ ਫਿਰ, ਛੇਤੀ ਕਰ, ਬਦਲ ਬਦਲ।
ਬਦਲਦੀ ਹੈਗੀ, ਬਹਿ ਜਾਓ ਤੁਸੀਂ। ਤੇ ਨਾਲੇ ਮੈਨੂੰ ਐਂ ਦੱਸੋ ਕੀ ਉੱਥੇ ਕਿਚ ਕਿਚ ਜੀ ਕਰੀ ਜਾਂਦਾ ਇੱਥੇ?
ਹਾਂ। ਕੋਈ ਤਾਂ ਕੁਛ ਨਹੀਂ ਕਰਦਾ। ਮੈਂ ਤਾਂ ਆਇਆ ਵੀ ਤੁਸੀਂ ਉਹਨੂੰ ਕਹਿ ਕੇ ਆਇਆ ਵੀ ਕਲੇਸ਼ ਨਾ ਕਰਿਆ ਕਰ, ਮਾੜਾ ਜਿਹਾ ਬਣਾ ਕੇ ਰੱਖਿਆ ਕਰੋ।
ਬਣਾ ਕੇ ਰੱਖੀ ਵੀ ਆ, ਹੋਰ ਹੁਣ ਦੱਸ ਕੀ ਕਰਾਂ?
ਉਹ ਨਰਮ ਬਹੁਤ ਹੈ ਉਹ ਤਾਂ ਵੈਸੇ।
ਨਰਮ ਦਾ ਹੈਗੀ ਕੁੱਲ ਚੀਜ਼ ਦੇਖ ਲੈ, ਮੈਂ ਉਹਨੂੰ ਨਾਲ ਦੀ ਲਿਆ ਕੇ ਦਿੰਦੀ ਆ। ਆਹ ਦੇਖ, ਇਹਦੇ ਨਾਲ ਦਾ ਸੂਟ ਲਿਆਂਦਾ ਸੀ, ਹਜੇ ਤੱਕ ਨਹੀਂ ਮਹਾਰਾਣੀ ਨੇ ਸਮਾਇਆ ਹੈਗਾ।
ਉਹ ਉਹੀ ਕਹੀ ਇਹਨਾਂ ਨੂੰ, ਇਹਨੂੰ ਉਹੀ ਸੁਭਾਅ ਆਈ ਆ ਵੀ ਚੱਲ ਸਾਂਭ ਕੇ ਰੱਖ ਲੂੰਗਾ, ਫਿਰ ਵਿਆਹ ਸ਼ਾਦੀ ਪਾ ਲਾਂਗੇ।
ਸੁਭਾਅ ਕਾਹਨੂੰ ਆ, ਬੜੀ ਚਲਾਕ ਆ।
ਹਾਂ
ਭਾਣਜੀ ਆ ਗਈ ਕਿਤੇ ਉਹਨੂੰ ਦੇ ਦੂਗੀ, ਭਤੀਜੀ ਆ ਗਈ ਚੱਕ ਕੇ ਉਹਨੂੰ ਦੇ ਦੂਗੀ, ਵੀ ਮੈਂ ਉਹਨਾਂ ਖਾਤਰ ਲਿਆ ਕੇ ਦਿੰਨੀ ਆਗੀ।
ਅੱਛਾ, ਫੇਰ ਮੈਨੂੰ ਆਹ ਗੱਲ ਦਾ ਨਹੀਂ ਪਤਾ।
ਆਹੋ, ਇਹੋ ਜਿਹੇ ਕੰਮ ਕਰਦੀ ਆ। ਇਹ ਤਾਂ ਪੇਕਿਆਂ ਨੂੰ ਢੋਂਦੀ ਆ ਸਭ ਕੁਛ।
ਚੱਲ ਕੋਈ ਨਹੀਂ, ਛੱਡ, ਤੂੰ ਵੀ ਨਾ ਬਾਹਲਾ ਬੋਲਿਆ ਨਾ ਕਰ।
ਹਾਂ, ਚੱਲ ਮੈਂ ਕੱਪੜੇ ਬਦਲਣਾ ਫਿਰ।
ਬਦਲ ਲੈ, ਬਦਲ, ਛੇਤੀ ਕਰ ਮਾੜਾ ਜਿਹਾ। ਇਹਨੂੰ ਕੱਪੜਿਆਂ ਦੀ ਲੱਗੀ ਰਹਿੰਦੀ ਆ। ਮੇਰਾ ਬਟਨ ਨਹੀਂ ਲਾਇਆ ਕੰਬਾਈਨ ਤੇ ਸਾਰੇ ਕੱਪੜੇ ਦਾ, ਕਿਸੇ ਦਾ ਬਟਨ ਟੁੱਟ ਗਿਆ, ਕਿਸੇ ਦਾ ਆਹ ਪਾਟ ਗਿਆ, ਕਿਸੇ ਉਹ ਹੋ ਗਿਆ, ਤੇ ਸਮਝ ਨਹੀਂ ਆਉਂਦੀ। ਛੇਤੀ ਆ ਜੀ ਹੁਣ।
ਹਾਂ ਹਾਂ, ਬਸ ਹੁਣ ਬਦਲ ਲੈਂਦੀ
ਆਹੋ, ਹਾਰ ਸ਼ਿੰਗਾਰ ਲਾਉਣ ਬਹਿ ਜਾਏਂਗੀ ਇੱਥੇ।
ਪਤਾ ਨਹੀਂ ਕੀ ਕੀ ਚਲਾਕੀਆਂ ਕਰਦਾ ਖਸਮ ਇਹਦਾ, ਚਲਾਕੀਆਂ ਕਰਦਾ। ਪਤਾ ਨਹੀਂ ਭਾਬੀ ਨੂੰ ਹੀ ਵੜਿਆ ਲੂੰਗਾ। ਭਾਬੀ ਨਹੀਂ ਵਿੱਢਣ ਵਾਲੀ ਹੈਗੀ ਇਹੀ ਜੀ ਵੀ ਊਈਂ ਵੜਦੀ ਫਿਰੂਗੀ। ਆਪਦੀ ਰੰਨ ਨੂੰ ਇਹ ਦਵਾ ਲਿਆ ਜਿਹੜਾ ਕੁਛ ਦਵਾਉਣਾ।
ਨੀ ਪੰਮੀ, ਮੈਂ ਤੇਰੇ ਕੰਨੀ ਆਈ ਸੀ, ਤੂੰ ਇੱਥੇ ਗਾਹ ਜਾ ਪਾਈ ਬੈਠੀ ਹੈਗੀ।
ਹਾਂ। ਨਹੀਂ ਗਾਹ ਕਿੱਥੇ, ਮੈਂ ਤਾਂ ਆਹ ਨਾ ਆਹ ਸਮਾਰ ਕੇ ਹਟੇ ਸੀ, ਸਾਰਾ ਗਾਹ ਪਿਆ ਪਿਆ ਸੀ। ਆ ਇੱਥੇ ਸਬਜ਼ੀ ਨਹੀਂ ਸੜਦੀ, ਮੇਰੇ ਪਿਓ ਦੀ ਰੰਨਾਂ ਇੱਧਰ ਦੀ ਆ ਕੇ ਤੋੜ ਕੇ ਲੈ ਜਾਂਦੀਆਂ ਨੇ।
ਨੀ ਗਾਹ ਦੀ ਲੱਗਦੀ, ਆ ਜਾ ਤੈਨੂੰ ਨਵੀਂ ਚੀਜ਼ ਦਿਖਾ ਕੇ ਲਿਆਵਾਂ।
ਨੀ ਕੀ ਦੇਖ ਲਿਆ?
ਨੀ ਜੀਤੋ ਦਾ ਦਿਓਰ ਆਇਆਗਾ ਉੱਥੋਂ, ਯੂਪੀ ਗਿਆ ਹੋਇਆ ਸੀਗਾ ਮਸੀਰ ਤੇ।
ਜੇਠ।
ਆ ਜੇਠ, ਸੱਚ ਮੇਰਾ ਵੀ ਦਿਮਾਗ ਬੌਂਦਲਿਆ ਪਿਆਗਾ।
ਨੀ ਤੂੰ ਤਾਂ ਪਤਾ ਨਹੀਂ ਜੇਠ ਨੂੰ ਤੂੰ ਤਾਂ ਦੇਖ ਲੈ ਜੇਠ ਨੂੰ ਬਾਹਲੀ ਹੋਈ ਪਈਆਂ, ਲੱਡੂ ਹੋਈ ਪਈਆਂ ਜੇਠ ਤੇ।
ਮੈਂ ਵੀ ਦੇਖ ਲਿਆ ਤਾਂ ਹੀ ਤਾਂ ਬੌਂਦਲੀ ਪਿਆ। ਹੋਰ ਆ ਜਾ ਤੈਨੂੰ ਦਿਖਾ ਕੇ ਲਿਆਵਾਂ ਨੀ, ਨਾਲੇ ਚਾਰ ਉੱਥੇ ਗੱਲਾਂ ਮਾਰ ਕੇ ਆਉਂਦੇ।
ਨੀ ਹਾਏ ਤਾਂ ਖਾਜਰਾ ਉਹ।
ਉੱਥੋਂ ਉੱਥੋਂ ਆਨੀ ਹੋ ਲਿਆ ਕੇ ਖਾਣ ਪੀਣ ਵਾਲਾ ਸਮਾਨ, ਨਾਲੇ ਚਾਹ ਨਾਲ ਪੀ ਖਾ ਕੇ ਆਵਾਂਗੀਆਂ।
ਹਾਂ, ਤੈਨੂੰ ਦਊ ਖਾਣ ਪੀਣ ਵਾਲਾ ਸਮਾਨ, ਮੋਟੋ ਆਪ ਹੀ ਸਕਦੀ। ਹਾਂ, ਚੱਲੀਏ ਫਿਰ।
ਹਾਂ ਨੀ ਕੁਛ ਨੀ ਹੁੰਦਾ, ਜਾ ਆਉਣੀ ਹੈਗੀ ਆ।
ਨੀ ਭੈਣੇ ਗੱਲ ਸੁਣ ਲੈ ਮੇਰੀ।
ਚੱਲ ਹੋਰ। ਹਾਂ।
ਸੱਚ ਮੈਂ ਗਈ ਸੀ, ਮਹੀਨਾ ਕੁ ਹੋ ਗਿਆ ਆ ਦੁੰਨਾ ਨੂੰ।
ਹਾਂ।
ਮੈਂ ਤਾਂ ਗਈ ਸੀ ਸਮਝਾਉਣ, ਆ ਕੰਜਰੇ ਨੇ ਮੈਨੂੰ ਹੀ ਕੁੱਤਾ ਫੜ ਲਿਆ।
ਹਾਂ।
ਮੈਂ ਤਾਂ ਮਸਾਂ ਨਿਕਲ ਕੇ ਆਈ, ਮੈਂ ਨਹੀਂ ਜਾਂਦੀ ਉਹਨਾਂ ਦੇ ਘਰੇ।
ਛਿੰਦਰ ਆ ਤੇਰੇ ਨਾਲ ਹੁਣ ਛਿੰਦਰ, ਮੈਂ ਤਾਂ ਮੇਰੇ ਪਿਓ ਦੀ ਰੰਨ ਤੇ ਦੋਹਾਂ ਨੇ ਖਾਖਾਂ ਪਾੜ ਦੂੰ। ਚੱਲ ਮੇਰੇ ਨਾਲ ਤੂੰ।
ਦੇਖ ਲਾ,
ਨਾ ਨਾ ਨਾ, ਮੈਂ ਜਦ ਮੂਹਰੇ ਹੈਗੀ ਹੈਗੀ।
ਤੂੰ ਜ਼ਿੰਮੇਦਾਰ ਹੈ ਜੇ ਕੁਛ ਹੋ ਗਿਆ।
ਜੇ ਕੁਛ ਹੋ ਗਿਆ ਮੇਰੀ ਮੂਤ ਨਾਲ ਗੁੱਤ ਮੁੰਨ ਦੀ ਬਸ।
ਚੱਲ ਆ ਕੀ ਕਰੂੰ ਤੂੰ, ਚੱਲ।
ਹਾਂ ਚੱਲ, ਆ ਕੀ ਕਰਾਂਗੇ। ਹਾਂ।
ਹਾਂ ਓਕੇ। ਚਰਨੋ ਆ ਜਾ ਹੁਣ, ਮਹੀਨਾ ਲਾਤਾ ਯਾਰ।
ਆ। ਗਈ ਜੀ, ਆ ਗਈ।
ਹੋਰ ਲੈ।
ਲੈ ਦੇਖ, ਸੋਹਣਾ ਲੱਗਦਾ ਸੂਟ?
ਹਾਂ ਵਧੀਆ ਲੱਗਦਾ।
ਵਧੀਆ ਲੱਗਦਾ।
ਉਹ ਵੀ ਵਧੀਆ ਹੀ ਸੀ, ਉਹਨੂੰ ਕੀ ਹੋਇਆ ਸੀ? ਉੱਲੀ ਲੱਗੀ ਸੀ ਉਹਨੂੰ।
ਨਹੀਂ, ਉਹ ਤਾਂ ਮੈਂ ਦੋ ਤਿੰਨ ਵਾਰੀ ਬਾਜ਼ਾਰ ਪਾ ਕੇ ਵਗ ਗਈ।
ਹੁਣ ਮੈਂ ਇਹਦਾ ਕਿਵੇਂ ਕਰਾਂ, ਬਦਲਾਂ ਕਿ ਐਂ ਚੱਲੇ?
ਸ਼ਰਟ ਬਦਲ ਲਓ, ਮੈਂ ਤਾਂ ਕਹਿੰਦੀ ਆ ਫਿਰ।
ਚੱਲ ਛੱਡ ਪਰੇ, ਆ ਜਾ।
ਹੈਂ? ਓਏ ਅਗਲਾ ਕਹੂਗਾ ਆਪ ਤਾਂ ਟੌਰ ਲਾਈ ਜਾਂਦੀ ਆ, ਉਹਦਾ ਬਟਨ ਟੁੱਟਿਆ ਪਿਆਗਾ।
ਉਹ ਕੁਛ ਨਹੀਂ ਹੁੰਦਾ, ਕਬੀਲਦਾਰਾਂ ਦੇ ਇਹੋ ਜਿਹੇ ਹੁੰਦਾ।
ਚੱਲ ਫਿਰ।
ਤੂੰ ਮੇਰਾ ਟੌਰ ਚ ਨਾ ਫਰਕ ਪੈ ਜੇ ਕਿਤੇ।
ਆਹੋ, ਪਰਸ ਜਾਂ ਭੁੱਲੇ, ਪਰਸ ਤਾਂ ਚੱਕ ਲਾਂ।
ਚੱਕ ਲੈ, ਚੱਕ ਲੈ।
ਹੋਰ।
ਤੁਸੀਂ ਕੁਛ ਮੰਗਾਉਣਾ ਤਾਂ ਨਹੀਂ ਭਾਬੀ ਜੀ?
ਨਾ ਭਾਜੀ, ਕੁਛ ਨਹੀਂ ਮੰਗਾਉਣਾ ਹੈਗਾ ਮੈਂ।
ਅੱਛਾ।
ਨਾ।
ਚਲ ਤੇਰੀ ਮਰਜ਼ੀ ਆ। ਉਹ ਆ ਜਾ ਚਰਨੋ।
ਚਰਨੂ ਬਾਰ ਬਾਰ ਕਹੀ ਜਾਂਦਾ, ਤੂੰ ਮੰਗਾ ਹੀ ਲੈਣੀ ਆ।
ਆ ਗਈ, ਆ ਗਈ।
ਭਾਜੀ ਗੱਲ ਸੁਣਿਓ, ਉਰੇ ਆਓ, ਇੱਕ ਮੈਨੂੰ ਪਰਸ ਤੇ ਜੁੱਤੀ ਲਿਆ ਦਿਓ।
ਹਾਂ ਹਾਂ ਹਾਂ, ਕੋਈ ਨਹੀਂ, ਕੋਈ ਨੀ, ਲਿਆ ਦੂੰ, ਲਿਆ ਦੂੰ, ਲਿਆ ਦੂੰ।
ਆਹੋ।
ਲੈ ਅੱਗੇ ਤਾਂ ਤੈਨੂੰ ਭਾਜੀ ਹੀ ਲਿਆ ਕੇ ਦਿੰਦਾ ਹਨਾ, ਤੇ ਤੇਰਾ ਮੂੰਹ ਦੁਖਦਾ ਸੀ, ਮੈਨੂੰ ਕਹਿ ਦਿੰਦੀ।
ਨੀ ਤੇਰਾ ਕੋਈ ਕੁਛ ਘਸ ਗਿਆ ਜੇ ਮੈਂ ਇਹਨੂੰ ਕਹਤਾ?
ਲੈ ਅੱਗੇ ਭਾਜੀ ਲਿਆ ਕੇ ਦਿੰਦੇ ਨੇ।
ਫੇਰ ਕੀ ਹੁੰਦਾ ਜੇ ਮੈਂ ਇਹਨਾਂ ਨੂੰ ਕਹਤਾ?
ਕੀ ਹੋ ਗਿਆ? ਮੈਂ ਵੀ ਤਾਂ ਜਾਣੂ ਹੀ ਆ, ਮੈਂ ਤੈਨੂੰ ਦਿਸਦੀ ਨਹੀਂ ਐਡੀ ਵੱਡੀ।
ਨੀ ਤੂੰ ਜਦੋਂ ਦੇਖੇ ਲੜਨ ਬਹਿ ਜਾਂਦੇ, ਤੂੰ ਵਗ ਜਾ ਵਗ ਜਾ, ਮੈਨੂੰ ਭਾਂਡੇ ਮਾਂਜ ਲੈਣ ਦੇ।
ਆ ਚੱਲੀਏ,
ਮਾਂਜ ਲੈ।
ਆਹੋ।
ਲੇਟ ਵਾਲੇ ਹੋਈ ਜਾਂਦੇ ਆ, ਆ ਜਾ।
ਲਿਆ ਦੇ ਇਹਨੂੰ ਪਰਸ, ਹੁਣ ਤੂੰ ਹੀ ਲਿਆ ਕੇ ਦੇਈ ਇਹਨੂੰ ਜੁੱਤੀ ਤੇ ਪਰਸ, ਚੰਗਾ?
ਮੇਰੀ ਗੱਲ ਗੱਲ ਮੇਰੀ ਗੱਲ, ਘਰੋਂ ਲੜ ਕੇ ਨਹੀਂ ਜਾਈਦਾ ਹੁੰਦਾ। ਉਧਰੋਂ ਮੈਂ ਥੱਕਿਆ ਟੁੱਟਿਆ, ਮਹੀਨਾ ਹੋ ਗਿਆ ਮੱਥਾ ਮਾਰਦੇ ਨੂੰ, ਆ ਲੈ, ਤੇ ਫਿਰ ਵਧੀਆ ਨਹੀਂ ਚੀਜ਼ਾਂ ਖਰੀਦੀਆਂ ਜਾਂਦੀਆਂ ਹੁੰਦੀਆਂ।
ਚੱਲ ਫਿਰ ਜੇ ਬਾਹਲਾ ਹੋਆ, ਮੈਂ ਤਾਂ ਜਾਂਦੀ ਕੋਈ ਨਹੀਂ ਹੈਗੀ, ਐਸੇ ਨੂੰ ਲੈ ਜਾ ਨਾਲ।
ਇਹਨੂੰ ਕਾਹਨੂੰ ਕਹਿਣਾ ਮੈਂ, ਤੂੰ ਤਾਂ ਹੋਰ ਹੀ ਪੁੱਠੇ ਪਾਸੇ ਲੈ ਜਾਂਦੀ ਆ ਗੱਲ ਨੂੰ।
ਲੈ ਜਾਂਦੀ ਆ ਪੁੱਠੇ ਪਾਸੇ। ਚੱਲ ਹੁਣ ਜਾਵੇਂਗਾ ਕਿ ਨਾ?
ਚੱਲ ਆ ਚੱਲ, ਆ ਜਾ।
ਹਾਏ ਹਾਏ, ਜੇ ਮੈਂ ਕੋਈ ਚੀਜ਼ ਮੰਗਾ ਲਈ ਫੇਰ ਕੀ ਲੋੜਾ ਆ ਗਿਆ? ਜੇ ਮੇਰਾ ਖਸਮ ਕਿਸੇ ਕੰਮ ਦਾ ਹੋਵੇ, ਮੈਂ ਤੁਹਾਨੂੰ ਕਾਹਨੂੰ ਕਹਾਂ? ਜੰਮੀ ਸ਼ਰਮ ਲਾ ਰੱਖੀ ਹੈ, ਜੇ ਕੋਈ ਚੀਜ਼ ਮੰਗਾ ਲਈ ਸਾਰਾ ਦਿਨ ਭਾਂਡੇ ਮੈਥੋਂ ਮੰਜਵਾਉਂਦੀ ਐ, ਤੇ ਚੀਜ਼ ਵੇਲੇ ਸਿਆਪਾ ਹੋ ਜਾਂਦਾ ਇਹਨੂੰ ਕੋਈ ਦਾ।
ਓਏ ਆ ਜਾ ਹੁਣ, ਉਹੀ ਪੈਰ ਘੜੀਸੀ ਜਾਂਦੀ ਆ, ਲੱਗ ਜਾਂਦੇ ਆ।
ਉਹ ਆ ਗਈ ਹੁਣ, ਉਹੀ ਲੱਗ ਜਾਂਦੇ ਹੋਗੇ। ਦੱਸ ਕੀ ਜਾ ਕੇ ਉੱਥੇ ਸੰਨੀ ਕਰਨੀ ਆ ਤੁਸੀਂ?
ਸੰਨੀ ਨੇ ਹੁਣ ਸਮਾਨ ਵੀ ਲੈ ਕੇ ਆਉਣਾ, ਟਾਈਮ ਲੱਗ ਜਾਂਦਾ।
ਆ ਜਾਣੀ ਤੈਨੂੰ ਉਹਨਾਂ ਦੇ ਘਰੇ ਲੈ ਕੇ ਚੱਲਾਂ। ਆਹ ਲੈ ਰਾਹ 'ਚ ਹੀ ਟੱਕਰ ਗਏ।
ਲੈ ਮੱਥਾ ਟੇਕਦੀ ਆ ਭੈਣ ਜੀ।
ਜਿਉਂਦੀ ਵਸਦੀ ਰਹਿ, ਰੱਬ ਤੈਨੂੰ ਮੁੰਡਾ ਦੇਵੇ।
ਨਹੀਂ ਮੁੰਡੇ ਦਾ ਸੁੱਖ ਨਾਲ ਹੁਣ ਤੈਨੂੰ ਪਤਾ ਪਹਿਲਾਂ ਹੀ ਦੋ ਹੈਗੇ ਆ, ਸਿੰਦਰੇ ਕੀ ਕਰਾਉਣਾ।
ਨੀ ਚੱਲ ਕੋਈ ਨਾ, ਰੱਬ ਤੀਜਾ ਹੋਰ ਦੇ ਦੇ। ਜਿੱਥੇ ਦੋ ਖਾਂਦੇ ਨੇ ਉੱਥੇ ਤੀਜਾ ਵੀ ਖਾ ਲੂਗਾ, ਨਾਲੇ ਲੋਹੜੀ ਹੋ ਜੀ, ਨੱਚ ਲਾਂਗੀਆਂ ਭੋਰਾ।
ਸਤਿ ਸ੍ਰੀ ਅਕਾਲ ਭੈਣੇ।
ਚਲੋ ਆ ਜਾ।
ਦੇਖ ਲੈ ਕਿਵੇਂ ਮੇਰੇ ਕੋਲ ਖੁੱਲ ਮਰੋਲ ਕਰਨੇ ਕਿ ਨਹੀਂ, ਤੈਨੂੰ ਕਿਹਾ ਰਹਿਣ ਦੇ, ਮੈਂ ਨਹੀਂ ਜਾਂਦੀ ਉਹਨਾਂ ਦੇ।
ਨਹੀਂ ਇਹਦੇ ਬੁੱਲਾਂ ਤੋਂ ਆਪਾਂ ਕੀ ਲੈਣਾ, ਆਪਾਂ ਨੂੰ ਤਾਂ ਛੋਟੀ ਤੱਕ ਮਤਲਬ ਆ, ਇਹਨੂੰ ਕੌਣ ਜਾਣਦਾ ਵਿਹੜ ਨੂੰ, ਇਹਨੂੰ ਕੌਣ ਪਛਾਣਦਾ।
ਦੇਖ ਤਾਂ ਸਹੀ ਕਿਵੇਂ ਥੱਲ ਥੱਲ ਕਰਦੀ ਨੇ ਖਸਮ ਦਾ, ਰਾਤ ਆਇਆ ਅੱਜ ਹੀ ਲੈ ਕੇ ਨਿਕਲ ਗਈ।
ਹਾਂ ਹਾਂ
ਉਹ ਵਿਚਾਰੀ ਰੱਖਿਓ ਕੰਮ ਨੂੰ।
ਹਾਂ, ਆਪ ਸੁਰਖੀ ਪਾਊਡਰ ਹੈ ਕਿਧਰੇ ਉੱਥੇ ਅੱਡਿਆਂ ਤੇ ਫਿਰਦੀ ਆ, ਉਹਦੇ ਨਾਲ ਧੱਕੇ ਖਾਂਦੀ।
ਹਾਂ ਹਾਂ, ਦੇ ਦੇਖ ਲਾ। ਹਾਂ, ਦੇਖ ਲਾ ਵਿਚਾਰੀ ਸਾਰੇ ਜਿਹੜੇ ਕੰਮ ਕਰਦੀ ਤੁਰੀ ਫਿਰਦੀ ਆ।
ਇਹਦੀ ਨਿਆਣੀ ਦੇਖ ਲੈ ਸਾਰੇ ਜਿਹੜੀ ਚੁੱਲ੍ਹੇ ਚੌਂਕੇ ਤੇ ਹੈ। ਹਾਂ, ਉਹ ਦੇਖ ਲੈ।
ਉਹ ਲਾ ਗਈ ਉਸ ਰੇਰ ਭਾਂਡਿਆਂ ਦਾ।
ਹਾਂ, ਉਹੀ ਸਾਰੇ ਕੰਮ ਕਰਦੀ ਹੈ ਭੈਣੇ, ਉਹੀ ਤਾਂ ਜਾਨ ਔਖੀ ਹੈ ਜਿੰਨਾ ਚਿਰ ਉਹਦਾ ਬੰਦਾ ਨਹੀਂ ਆਉਂਦਾ।
ਹਾਂ ਹਾਂ, ਚੱਲ ਨੀ ਚੱਲ ਨੀ ਆਪਾਂ ਨੂੰ ਸਮਝਾਈਏ।
ਚੱਲ ਸਮਝਾ ਕੇ ਆਈਏ ਉਹਨੂੰ, ਆ ਜਾ।
ਭਾਂਡਿਆਂ ਦਾ ਸਿਆਪਾ ਤਾਂ ਨਿਬੜ ਗਿਆ, ਧਰਾਂ ਇਹਨਾਂ ਨੂੰ ਚੱਕ ਕੇ ਉੱਧਰ। ਉਹੀ ਤਾਂ ਹੀ ਸਮਝਦੀਆਂ ਨੇ ਵੀ ਡੰਗਰੇ ਕੰਮ ਕਰੀ ਜਾਓ 24 ਘੰਟੇ।
ਭਾਂਡਿਆਂ ਦਾ ਤੇਰਾ ਭਾਂਡਿਆਂ ਦਾ ਮਾਰ ਲੈ ਜੀਤੋ ਕਰੇ ਭੈਣੇ।
ਨੀ ਆ ਜਾ ਭੈਣੇ, ਘਰੀ ਆ, ਬਹਿ ਜਾਓ।
ਹਾਂ, ਕਿਵੇਂ ਆ? ਬੈਠੇ ਨੀ, ਕਿਵੇਂ ਆ? ਹਾਂ ਹਾਂ,
ਨੀ ਕਿਵੇਂ ਕੀ ਆ, ਭਾਂਡਿਆਂ ਦਾ ਫੂਕਣਾ ਫੂਕ ਗਿਆ।
ਨੀ ਸਾਡਾ ਵੱਡਾ ਆ ਗਿਆ ਹੈ।
ਹਾਂ, ਰਾਤ ਆ ਗਿਆ।
ਲੈ ਨੀ ਆ ਹੁਣ ਲੈ ਕੇ ਨਿਕਲ ਗਈ ਮੈਂ ਹੁਣ ਆ ਸਾਨੂੰ ਟੱਕਰੀ ਆ। ਨੀ ਮੇਰਾ ਕੰਡਿਆ ਕੇ ਨਾ ਆਏ ਬੱਲ ਮਰੋੜੇ।
ਹੋਰ
ਇੱਕ ਤਾਂ ਮੇਰੇ ਵਰਗੀ ਦੇ ਊਨ ਦੇ ਆਹੇ ਜੇ ਬੁੱਲ ਹੈ।
ਆ ਐਡੇ ਵੱਡੇ ਬੁੱਲ ਤਾਂ ਕਿ ਆਏ ਮਰੋੜੇ ਬੁੱਲ।
ਨੀ ਰਾਤ ਹੀ ਆਇਆ ਤਾਜੇ ਪੈਸੇ ਲੈ ਕੇ, ਤਾਂ ਹੀ ਲੈ ਕੇ ਨਿਕਲ ਗਈ।
ਨੀ ਜੀਤੋ, ਤੈਨੂੰ ਕੀ ਪਹਾੜੀ ਤਾਜੇ ਪੈਸਿਆਂ ਦਾ ਹੈ?
ਨੀ ਮੈਨੂੰ ਤਾਂ ਕੀ ਭਾਏ ਭੈਣੇ, ਕੀ ਕਰਾਂ ਕੀ ਹੁਣ।
ਲੈ ਭੈਣੇ, ਮੈਂ ਤਾਂ ਸਿੰਦਰ ਨੂੰ ਪੁੱਛ ਲਾ, ਮੈਂ ਤਾਂ ਆਉਂਦੀ ਨਹੀਂ ਸੀ, ਮੈਂ ਤਾਂ ਸਿੰਦਰ ਲਈ ਆ ਧੱਕੇ ਨਾਲ। ਮੈਂ ਕਿਹਾ ਮੈਂ ਨਹੀਂ ਜਾਂਦੀ।
ਲੈ ਭੈਣੇ, ਕੀਤੀ ਤਾਂ ਹੋ ਜੂਗੀ ਚੁਗਲੀ।
ਹਾਂ
ਤੂੰ ਤਾਂ ਦੇਖ ਲੈ ਭੈਣੇ, ਆਹੀ ਸੂਟ ਜਹਾਂ ਕਾਲਾ ਜੱਪਾ ਪਾਈ ਫਿਰਦੀ ਆ।
ਹਾਂ
ਉਹ ਦੇਖ ਲੈ, ਮੇਰੀ ਸੌਕਣ ਨਿੱਤ ਨਵੇਂ ਮੂੰਗੀ ਆ ਕਲਰ ਪਾ ਪਾ ਨਿਕਲਦੀ ਹੈਗੀ ਹੈ, ਵੀ ਉਹਨੇ ਕਿਹੜੇ ਖਸਮ ਨੂੰ ਦਿਖਾਉਣੇ ਨੇਗੇ।
ਹਾਂ ਹਾਂ।
ਨੀ ਬਥੇਰੇ ਵਾਰੀ ਕਹਿਨੀ ਆ, ਮੈਂ ਤਾਂ ਹੁਣ ਜਾਂਦੀ ਨੂੰ ਕਹਿਤਾ, ਮੈਂ ਚੱਲ ਮਖਾਏ ਤਾਂ ਬੁੜਬੁੜ ਕਰੂਗੀ, ਭਾਜੀਆਂ ਨੂੰ ਇਹ ਕਹਿਦਾ ਨਹੀਂ ਆ ਵੀ ਭਾਜੀ ਇੱਕ ਪਰਸ ਲਿਆ ਦੇ, ਇੱਕ ਜੁੱਤੀ ਲਿਆ ਦੋ। ਕਹਿੰਦੀ ਹਾਂ ਹਾਂ, ਤੂੰ ਇਹਨੂੰ ਕਿਉਂ ਬੁਲਾਇਆ, ਮੈਨੂੰ ਨਾ ਬੁਲਾਇਆ।
ਨਹੀਂ,
ਦੱਸ ਤੈਨੂੰ ਕੀ ਫੜਾਵਾਂ?
ਨੀ ਮੈਂ ਮਰ ਜਾ।
ਐਡਾ ਦੂਸ਼ਣ ਤੇਰੇ ਤੇ ਮੱਚਦੀ ਆ ਗਈ, ਉਹਨੂੰ ਆਇਆ ਵੀ ਤੂੰ ਬੰਦਾ ਉਹਦਾ ਕਾਬੂ ਚ ਕਰਨ ਨੂੰ ਫਿਰਦੀ ਆ।
ਹਾਂ, ਵੀ ਸੋਹਣੀ ਆ ਤੂੰ।
ਨਹੀਂ ਮੈਂ ਉਹਦਾ ਬੰਦਾ ਕੀ ਕਰਨਾ, ਮੇਰਾ ਤਾਂ ਸੋਨੇ ਵਰਗਾ ਬੰਦਾ, ਮੈਂ ਉਹਦਾ ਬੰਦੇ ਤੋਂ ਕੀ ਕਰਾਉਣਾ।
ਤੇਰੀਆਂ ਬੂਤਾਂ ਦੇਖ ਕਿਵੇਂ ਖਿੜੀਆਂ ਪਈਆਂ ਹੈ ਤੇ ਆਪ ਦੇਖ ਲੈ।
ਵਾਹ, ਨਾ ਵਿਚਾਰੀ ਨੂੰ ਨਹਾਉਣ ਦੀ ਨਾ
ਨਹੀਂ ਕੀ ਕਰਾਂ ਵਿਚਾਰੀ
ਨਾ ਨਹਾਉਣ ਦੀ ਨਾ ਧੋਣ,
ਧੋਣ ਦੀ ਹੈ।
ਦਾ ਹੈ ਭੈਣੇ।
ਨਹੀਂ ਨਹਾਉਣ ਦਾ ਤਾਂ ਸਿਆਪਾ ਹੈ।
ਹਾਏ ਮੈਂ ਮਰ ਜਾ।
ਆ ਇੱਕ ਬਾਥਰੂਮ ਹੈ, ਬਣਾ ਨਹੀਂ ਸਕਦੇ।
ਜੇ ਇਹਨੂੰ ਟਾਈਮ ਮਿਲੇ, ਜਿਹਨੂੰ ਘਰ ਦੇ ਧੰਦਿਆਂ 'ਚ ਟਾਈਮ ਮਿਲੇ ਤਾਂ ਹੀ ਨਹਾਵੇ ਧੋਵੇ।
ਆ ਨਹੀਂ ਆਪ ਤਾਂ ਥਲ ਥਲ ਕਰਦੀ, ਖਾ ਲਿਆ ਪੀ ਲਿਆ, ਭੈਣ ਦੀ ਜਾਓ, ਖਾ ਲਿਆ ਪੀ ਲਿਆ, ਭੈਣ ਦੀ ਜਾਓ।
ਵਾਹ।
ਆ ਵਿਚਾਰੀ ਨੀ ਲਿਆ ਨੀ ਛੋਟੀ ਚਾਹ, ਲਿਆ ਨੀ ਛੋਟੀ ਰੋਟੀ, ਆ ਲਿਆ ਨੀ ਛੋਟੀ ਮੈਨੂੰ ਕੱਪੜੇ ਫੜਾ, ਮੈਂ ਨਹਾ ਆਇਆ ਮਾਂ।
ਆਹ
ਉਹਦਾ ਤਾਂ ਨਹਾਉਣ ਹੀ ਨਹੀਂ ਮੁੱਕਦਾ ਸਾਰੀ ਦਿਹਾੜੀ।
ਫੇਰ ਤਾਂ ਭੈਣੇ ਇਸੇ ਦੀ ਜਾਨ ਸੂਲੀ ਤੇ ਟੰਗੀ ਰਹਿੰਦੀ
ਮੈਂ
ਹੋਰ ਭੈਣੇ ਮੇਰੀ ਇਹ
ਹੈ।
ਤੈਨੂੰ ਕਹਿਣੀ ਐ ਨੀ, ਮੇਰੀ ਗੱਲ ਸੁਣ ਨੀ, ਮੈਂ ਤੈਨੂੰ ਇੱਕ ਗੱਲ ਕਹਿਣੀ ਆ ਸਿੰਦਰੇ।
ਜਾਨ ਸੂਲੀ ਤੇ ਟੰਗੀ ਪਈ ਆ, ਕੀ ਕਰਾਂ।
ਹਾਂ ਭੈਣੇ।
ਮੈਂ ਤੈਨੂੰ ਐਂ ਕਹਿਣੀ ਆ, ਮੈਂ ਤਾਂ ਕਹਿਣੀ ਤੂੰ ਐਂ ਕਰ, ਜੇਠ ਨੂੰ ਕਰ ਹੱਥ 'ਚ, ਉਹਦਾ ਮਾਰ ਮੇਰੇ ਪਿਓ ਦੀ ਰਨ ਦੇ ਲੱਤ।
ਹਾਂ, ਸਹੀ ਗੱਲ ਆ।
ਨਹੀਂ ਮਾੜੀ ਮੋਟੀ ਸ਼ਰਮ ਮੰਨੋ।
ਨੀ ਸ਼ਰਮ ਕਿਹੜੀ, ਅੱਜ ਕੱਲ ਐਂ ਚੱਲਦਾ।
ਨੀ ਮੇਰੀ ਗੱਲ ਨੀ, ਐਂ ਨਹੀਂ ਕਹਿੰਦੀ ਮੈਂ, ਨੀ
ਹਾਂ
ਬਸ ਕਰੋ ਨੀ, ਬਸ ਕਰੋ।
ਮੈਂ ਗਲਤ ਨਹੀਂ ਕਹਿੰਦੀ, ਤੂੰ ਗਲਤ ਨਾ ਸਮਝ। ਨੀ ਉਹਨੂੰ ਮਾੜਾ ਜਿਹਾ ਪਿਆਰ ਨਾਲ ਰੱਖ। ਉਹ ਤੂੰ ਉਹਨੂੰ ਕਹ ਵੀ ਮੈਂ ਨਾਲ ਤੁਹਾਡੇ ਮੈਂ ਸਾਲ ਪੈਂਦਾ, ਜੇ ਮੈਂ ਵਗ ਜੂੰਗੀ ਨਾ ਜੁੱਤੀ ਪਵਾ ਕੇ ਲਿਆਉਂਦੀ, ਜੇ ਭਲਾ ਵੱਡੀ ਛੋਟੀ ਜੁੱਤੀ ਆ ਗਈ ਫੇਰ।
ਹਾਂ, ਫੇਰ ਮੋੜਦੀ ਫਿਰੇਗੀ।
ਹਾਂ, ਮੈਂ ਤਾਂ ਐਂ ਕਹਿੰਦੀ ਆ, ਗਲਤ ਨਹੀਂ ਕਹਿੰਦੀ।
ਨਹੀਂ ਮੈਂ ਤੁਹਾਨੂੰ ਕੀ ਦੱਸਾਂ ਭੈਣੇ, ਜੇਠ ਤਾਂ ਮੇਰਾ ਬਾਹਲਾ ਹੀ ਚੰਗਾ ਹੈ। ਉਹ ਨਹੀਂ, ਉਹ ਤਾਂ ਵਿਚਾਰਾ ਕੁਛ ਨਹੀਂ ਕਹਿੰਦਾ ਹੈਗਾ, ਉਹ ਤਾਂ ਮੈਨੂੰ ਬਾਹਲਾ ਹੀ ਕਹਿ ਦਿੰਦਾ, ਭਾਬੀ ਭਾਬੀ ਕਰਦਾ ਰਹਿੰਦਾ ਵਿਚਾਰਾ।
ਲੈ ਦੱਸ ਫੇਰ।
ਨਹੀਂ ਬੈਠੇ, ਫਿਰ ਤੂੰ ਫਾਇਦਾ ਚੱਕ, ਇਸ ਗੱਲ ਦਾ ਫਾਇਦਾ ਚੱਕ ਲਾ। ਹੁਣ ਨਾਲੇ ਬਾਹਰੋਂ ਆਇਆ, ਇੰਨੇ ਪੈਸੇ ਲਿਆਇਆ ਹੋਊਗਾ, ਫਿਰ ਤਾਂ ਕੀ ਫੂਕਣੇ ਨੇ ਇੰਨੇ ਪੈਸੇ ਬਾਅਦ ਚ।
ਨੀ ਬਾਈਣੇ ਤਾਂ ਇੱਥੋਂ ਕਿਹੜਾ ਥਾਈਆਂ ਫੜੀਆਂ ਜਾਂਦੀਆਂ ਨੇ।
ਹਾਂ,
ਆਉਂਦੀ ਸਿੰਦਰ, ਸਿੰਦਰ ਹੁੰਦੀ ਜਮਾ ਨਹੀਂ ਸੀ ਜਾਣ ਦਿੰਦੇ ਹੱਥ 'ਚ।
ਨਹੀਂ ਬਸ ਕਰੋ, ਨਹੀਂ ਬਸ ਕਰੋ।
ਕੋਈ ਨਹੀਂ, ਮੈਨੂੰ ਨਹੀਂ ਪਤਾ, ਮੈਂ ਇਹੋ ਜੀ ਹੁੰਦੀ।
ਹਾਂ, ਲੈ ਸਾਨੂੰ ਦੇ
ਨਹੀਂ ਤੁਹਾਡੇ ਵਾਲਾ ਤਾਂ
ਹਾਂ,
ਤੇਰਾ ਜੇਠ ਜਨਾ।
ਮੇਰੇ ਤੇ ਡਾਂਗ ਚੱਕ ਲੂਗਾ, ਵੱਢ ਕੇ ਟੋਟੇ ਟੋਟੇ ਕਰ ਦੂਗਾ।
ਨਹੀਂ ਬਾਈ ਨੇ ਟੋਟੇ ਤਾਂ ਕਰੂ ਤਾਂ ਜੇ ਉਰੇ ਆਊਗਾ, ਉਹ ਤਾਂ ਉੱਥੇ ਬੈਠਾ ਜਾ ਕੇ।
ਉਹ ਉੱਥੇ ਬੈਠਾ।
ਤੇਰੀ ਖਬਰ ਸਾਰ ਲਈ ਹੈ ਉਹਨੇ ਕਦੇ? ਫੋਨ ਕੀਤਾ ਤੈਨੂੰ ਕਦੇ ਵੀ ਮੈਂ ਆਊਂ ਇੱਦੇ?
ਹਾਏ ਨੀ ਜੇ ਖਬਰਸਾਰ ਨਹੀਂ ਲੈਂਦਾ, ਲੋਕ ਬਥੇਰਾ ਸੂਹਾਂ ਦੇ ਦਿੰਦੇ ਨੇ।
ਨਹੀਂ ਨਹੀਂ ਦਿੰਦੇ,
ਆ ਕਦੇ
ਆਹੋ ਨਹੀਂ ਦੇ ਦਿੰਦੇ ਨੇ, ਤੈਨੂੰ ਕੀ ਪਤਾ।
ਕਿਧਰ ਨਹੀਂ ਸੂਹਾ ਦਿੰਦੇ। ਤੂੰ ਤਾਂ ਊਂ ਡਰਦੀ ਰਹਿੰਦੀ ਆ।
ਨਹੀਂ ਤਾਂ ਗੱਲ ਬਾਤ ਬਾਹਰ ਨਿਕਲਣ ਦੇ ਹੀ ਨਾ।
ਹਾਂ, ਨਹੀਂ ਤੈਨੂੰ ਕਿਹੜਾ ਸੀ ਕਹਿਣੇ ਵੀ ਗਲਤ ਹੈ, ਗਲਤ ਥੋੜੀ ਆ।
ਹਾਂ,
ਨਹੀਂ ਫਿਰ ਮੇਰਾ ਜਿਉਣਾ ਦੁੱਭਰ ਕਰ ਦੂਗੀ ਨੀ, ਬਾਹਲੀ ਚਤਰ ਚਲਾਕ
ਆਏ ਕਿਵੇਂ ਜਿਉਣਾ ਤਾਂ
ਨਹੀਂ
ਹੈ।
ਨੀ ਚਾਹ ਪਾਣੀ ਫੜਾ ਦਿਆ ਕਰ।
ਮੈਂ ਤੇਰੇ ਜੇਠ ਦੀਆਂ ਆਈ ਆਉਂਦੀਆਂ ਨੇ, ਹੁਣ ਕਿਵੇਂ ਪਾਥੀ ਬੋਹੀ ਜੀ ਨਾਲ ਲੈ ਕੇ ਤੁਰੇ, ਜਮਾ ਜੱਚਦੀ ਨਹੀਂ ਉਹਦੇ ਨਾਲ, ਤੁਹਾਡੀ ਜੋੜੀ ਜੱਚਦੀ ਸੀ ਭੋਰਾ।
ਉਹ ਦੇਖ ਲਾ, ਹਾਏ ਭੋਰਾ ਵੀ ਨੀ, ਹੋਰ ਨੀ ਦੇਖ ਲੈ ਸੱਸ ਨੂੰ।
ਨਹੀਂ ਤੁਸੀਂ ਵੀ ਜਮੀ ਸ਼ਰਮ ਲਾ ਦਾਂਦੇ ਹੋ।
ਹਾਂ ਨਹੀਂ ਆ ਠੁੰਮਕ ਠੁੰਮਕ ਤੁਰੇ ਭੈਣੇ, ਧਰਤੀ ਭਾਰ ਨਾ ਸਹੇ, ਖਾ ਖਾ ਕੇ ਮੇਰੀ ਸੌਕਣ ਚੌਂਤਰੇ ਵਰਗੀ ਹੋ ਗਈ।
ਹੋ ਹਾਂ,
ਹੋਰ ਸੱਚੀ ਗੱਲ ਆ ਭੈਣੇ,
ਧਰਤੀ ਤੇ ਕਰਮਾ ਪਾਉਂਦੀ ਜਾਂਦੀ ਸੀ।
ਹਾਂ
ਹਾਂ
ਗੱਲ ਤੇਰੀ ਸਹੀ ਆ ਭੈਣੇ।
ਹੋਰ
ਮੈਨੂੰ ਤਾਂ ਖਾਣ ਨੂੰ ਦਿੰਦੀ ਨੀ, ਤੜਕੀ ਦੁੱਧ ਦਾ ਕੌਲਾ, ਆਥਣੇ ਦੁੱਧ ਦਾ ਕੌਲਾ, ਮੈਨੂੰ ਤਾਂ ਉਹੀ ਬਸ ਭੂਤ ਵਰਗੀ ਚਾਹ ਕਰਕੇ ਦੇ ਦਿੰਦੀ ਐ।
ਨੀ ਤੂੰ ਤਾਂ ਭੈਣੇ, ਮੈਨੂੰ ਤਾਂ ਸਿੰਦਰੇ, ਮੈਨੂੰ ਤਾਂ ਐਂ ਲੱਗਦਾ ਵੇ ਟੈਨਸ਼ਨ 'ਚ ਫੁੱਲੀ ਪਈ ਐ।
ਟੈਨਸ਼ਨ ਚ ਹੀ ਫੁੱਲ ਗਈ ਭੈਣੇ,
ਹਾਂ, ਟੈਨਸ਼ਨ 'ਚ ਫੁੱਲੀ ਪਈ ਐ ਵਿਚਾਰੀ।
ਸੱਚੀ ਗੱਲ ਆ, ਨਹੀਂ ਮੈਨੂੰ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਭੈਣੇ, ਕੀ ਕਰਾਂ।
ਲੈ ਦੱਸ, ਹਾਏ ਹਾਏ।
ਬਾਹਲੀ ਟੈਨਸ਼ਨ ਨਾ ਲਿਆ ਕਰਨੀ, ਤੇਰੇ ਦਿਮਾਗ ਦੀ ਨਾਲੀ ਪਾੜ ਜੂ।
ਨੀ ਕੋਈ ਨਾ, ਮੈਂ ਤਾਂ ਭੈਣ ਡਰਦੀ ਨਹੀਂ ਆਉਂਦੀ, ਮੈਂ ਤਾਂ ਉਹਦੇ ਤੇ ਮੇਰੇ ਮਾਗਰ ਪਾਈ ਗਈ ਹੈ ਪਹਿਲਾਂ, ਹੋ ਗਿਆ ਭੈਣੇ ਮਹੀਨਾ ਕਾ, ਇਹ ਵੀ ਨਾਲ ਲੱਗ ਗਈ।
ਫੇਰ ਨਹੀਂ ਗਲਤ ਤੇਰੀ ਵੀ ਆ, ਸੀ ਤੇਰਾ ਦੁੱਖ ਸੁੱਖ ਸੁਣਨ ਆਉਣੇ ਹੁੰਦੇ, ਤੂੰ ਕਹਾ ਉਹਦੇ ਮਗਰ ਚੱਲ ਲੱਗ ਕੇ ਚਾਮ ਚੜਕ ਜੀ ਤੂੰ ਸਾਡੇ ਗਲ ਪਾਈ ਜਾਨੀ ਹੈਗੀ।
ਆਹੋ, ਮੈਂ ਤਾਂ ਸਿੰਦਰ ਲੈ ਆਈ, ਮੈਨੂੰ ਤਾਂ ਅੱਜ ਮੈਂ ਤਾਂ ਆਉਂਦੀ ਨਹੀਂ ਸੀ ਨਹੀਂ।
ਹਾਏ ਨੀ ਮੈਨੂੰ ਤਾਂ ਪਤਾ ਨਹੀਂ ਸੀ, ਮੈਨੂੰ ਤਾਂ ਐਂ ਸੀਗਾ ਵੀ ਚੱਲ ਕਿਤੇ ਵੀ ਇਹ ਲੜਾਉਂਦੀ ਐ ਤਾਂ ਕਰਕੇ ਪਈ।
ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਹਿ ਕੇ ਗਈ ਸੀ ਵੀ ਐਂ ਕਰਦੀ ਆ, ਕਰਦੀ ਆ ਕਿ ਨਹੀਂ ਕਰਦੀ? ਹੁਣ ਦੇਖ ਲੈ, ਕਰਦੀ ਆ ਨਾ।
ਗੱਲ ਸੁਣਨੀ, ਮੇਰੀ ਗੱਲ ਸੁਣ, ਮੇਰੀ ਗੱਲ
ਗੱਲ ਤਾਂ ਤੇਰੀ ਵੀ ਸਹੀ ਐ।
ਹਾਂ
ਸੁਣਨੀ, ਸਾਡਾ ਤਾਂ ਘਰ ਹੀ ਦੂਰ ਆ, ਨਹੀਂ ਮੈਂ ਤਾਂ ਤੇਰੇ ਦਿਓਰ ਜੇਠ ਨੂੰ ਹੁਣ ਕਰ ਲੈਂਦੀ ਆਪਦੇ ਬੱਸ 'ਚ।
ਹੂੰ।
ਹਾਂ,
ਹਾਂ
ਗੱਲਾਂ ਮਾਰਦੀਆਂ।
ਨਹੀਂ ਕੀ ਕਰਾਂ ਭੈਣੇ।
ਚੱਲ ਭੈਣੇ ਚੱਲਦੀਆਂ ਗੀਆਂ।
ਚਾਹ ਪਾਣੀ ਮੇਰੇ ਗੱਲ ਨਹੀਂ ਨਹੀਂ, ਬਸ ਨਹੀਂ ਜੇ ਨਹੀਂ ਜੇ
ਨੀ ਬਹਿ ਜਾਓ, ਨੀ ਚਾਹ ਪੀ ਕੇ ਜਾਇਓ। ਨੀ ਹੁਣ ਗਈ ਹੋਈ ਆ ਉਹ, ਹੁਣ ਮਾਰਦੇ ਆ ਗੱਲਾਂ, ਨਾਲੇ ਚਾਹ ਪੀ ਕੇ ਜਾਇਓ।
ਨਹੀਂ ਜੇ ਆ ਗਈ ਫੇਰ
ਨੀ ਕਦਰੇ ਨਹੀਂ ਆਉਂਦੀ, ਉਹਦਾ ਪਤਾ ਨਹੀਂ ਹੁਣ ਕਿ ਐ ਨਹੀਂ ਪਤਾ ਕਿਹੜੀ ਕਿਹੜੀ ਦੁਕਾਨ ਤੇ ਲੈ ਕੇ ਵੜੂ ਉਹਨੂੰ।
ਭੈਣੇ ਮੇਰੀ ਗੁੱਤਰੀ ਨਾ ਪਟਾ ਦੀ, ਮੂੰਹ ਜਾ ਉਹ ਬਾਹਲਾ ਭੈੜਾ ਜਿਹਾ ਕਰਦੇ, ਮੈਂ ਤਾਂ ਬਥਾੜੇ ਦੇ ਖਾ ਲੂ ਫਿਰ ਸਿੰਦਰ ਨੂੰ ਪੁੱਛ ਲਾ, ਫਿਰ ਮੇਰਾ ਸੁਭਾਅ ਭੈੜਾ,
ਹਾਂ ਬਲੱਡ ਭੈਣੇ, ਫਿਰ ਬਲੱਡ ਤੈਨੂੰ ਪਤਾ ਭੈਣੇ ਫਿਰ ਮੇਰਾ ਵੀ ਵਧ ਜਾਂਦਾ ਇੱਕੋ ਦਮ।
ਫਿਰ ਬਲੱਡ ਦੀ ਗੋਲੀ ਸਾਨੂੰ ਦੇਣੀ ਆਉਂਦੀ ਐ ਜੇ ਉਹ ਜ਼ਿਆਦਾ ਬੋਲੂਗੀ ਫਿਰ।
ਚੱਲ ਨੀ ਸਿੰਦਰੇ, ਨੀ ਮੇਰੀ ਗੱਲ ਸੁਣ,
ਚੱਲ ਚੱਲਦੇ ਆ ਭੈਣੇ ਪੰਮੀ।
ਹੋਰ ਨਹੀਂ ਚੱਲ
ਮੈਂ ਚਾਹ ਬਣਾਉਣੀ ਆ, ਨੀ ਬਹਿ ਜਾ ਤੁਸੀਂ।
ਨਹੀਂ ਬਸ ਭੈਣੇ, ਤੂੰ ਤਾਂ ਸਾਰੀ ਦਿਹਾੜੀ ਤਾਂ ਚੁੱਲ੍ਹੇ ਚੌਂਕਿਆਂ 'ਚ ਹੀ ਤੇਰੀ ਨਿਕਲ
ਨੀ। ਹਾਂ, ਹੁਣ ਤਾਂ ਹਜੇ ਤੂੰ
ਨੀ ਚੱਲ
ਜਾਂਦੀ ਹੈਗੀ ਹਾਂ।
ਭਾਂਡੇ ਧੋ ਕੇ ਹਟੀ ਆ।
ਕੋਈ ਨਾ, ਘੁੱਟ ਪੀ ਕੇ ਵਗ ਜਾਓ।
ਬਸ ਭੈਣੇ ਚਾਹ ਨਾਲ ਮੇਰੇ ਤਾਂ ਮੱਛਰਾਂ ਤੇਜ਼ਾਬ ਬਣ ਜਾਂਦਾ।
ਨੀ ਬਹਿ ਜਾਓ, ਚਾਹ ਪੀ ਕੇ ਵਗ ਜਾਓ ਘੁੱਟ, ਫੇਰ ਕੀ ਹੁੰਦਾ?
ਨੀ ਗੱਲ ਸੁਣ,
ਨੀ ਬਾਹਲੀ ਕਾਹਲੀ ਕਰਦੇ ਤੁਸੀਂ ਤਾਂ।
ਚਲੋ ਨੀ ਸਿੰਦਰੇ ਬਾਈ ਜਾਣੀ, ਚੱਲ ਬਾਲੇ ਕਰਦੇ ਨੀ ਲੋਟ ਹੋ ਜਾ।
ਹੋਰ ਬਾਹਲੀ ਕਾਹਲੀ ਕਰਦੇ ਤੁਸੀਂ, ਬਹਿ ਜਾਓ।
ਦੇਖ ਲੈ ਨੀ ਸਿੰਦਰੇ, ਹਾਏ ਨੀ ਕੀ ਹਾਲਤ ਕੀਤੀ ਹੈ ਨੀ ਵਿਚਾਰੀ ਦੀ।
ਵਧੀਆ ਰਹੀ ਭੈਣੇ, ਆਪਾਂ ਮਾੜੀ ਮੋਟੀ ਨੂੰ ਮੱਤ ਦੇਤੀ, ਇਹ ਤਾਂ ਮੋਟੇ ਦਿਮਾਗ ਦੀ, ਇਹ ਕੰਜਰੀ ਦਾ ਆਪਦਾ ਵੀ ਨੀ ਦਿਮਾਗ ਕੰਮ ਕਰਦਾ ਹੈਗਾ।
ਮੱਤ ਦੇ ਮੋਟੇ ਦਿਮਾਗ ਦੀ ਤਾਂ ਹੈ ਨੀ, ਜੀ ਐ ਇਹਦਾ ਬਲਾਈ ਕਰਦਾ ਹੈਗਾ, ਉਹ ਸੋਹਣੀ ਨਹੀਂ ਬਹੁਤ ਕਰਦਾ ਛੋਰਾ।
ਉਹੀ ਤਾਂ ਮੈਂ ਕਹਿੰਦਾ ਕਿਵੇਂ ਪਾਥੀ ਬੋਹੀ ਨੂੰ ਨਾਲ ਲਈ ਫਿਰਦਾ ਲੈ।
ਹਾਂ,
ਹਾਂ
ਮੈਂ ਵੀ ਲਈ ਕਿਵੇਂ ਫਿਰਦਾ ਨੂੰ ਹੁਣ ਚ ਉਹੀ ਗੱਲ, ਫਿਰ ਤੂੰ ਮੈਨੂੰ ਕਹੀ
ਕੋਲੇ ਖੜਨ ਦਾ ਜੀ ਨਹੀਂ ਕਰਦਾ, ਉਹ ਸਕੀਨੀ ਖਣੀ ਕਿਹਨੂੰ ਲਾਲਾ ਦਿਖਾਉਂਦੀ ਹੈਗੀ।
ਖਬਰ ਬੋਲਣ ਨੂੰ ਮਰਦੀ ਆ, ਥੱਲ ਥੱਲ ਕਰਦੀ ਆ, ਢਿੱਡ ਨਹੀਂ ਘਟਾਉਂਦੀ ਨੀ, ਮਾੜੀ ਮਾੜੀ ਪਤਲੀ ਹੋ ਜਾ, ਫੂਕ ਲਾ।
ਹਾਂ ਵਾਹ ਵਾਹ, ਐਡਾ ਕੁਆਂਟਲ ਢਿੱਡ ਲੈ ਕੇ ਤੁਰੀ ਫਿਰਦੀ ਐ।
ਹਾਂ, ਤੁਰੀ ਫਿਰਦੀ ਆ। ਨੀ ਉਹ ਕਿਵੇਂ ਲਈ ਫਿਰਦਾ ਨੀ?
ਉਹੀ ਤਾਂ ਮੈਂ ਕਹਿੰਦੀ।
ਮੈਨੂੰ ਤਾਂ ਐਂ ਲੱਗਦਾ ਸੀ ਹਾਂ ਆਪਣੇ ਸਿੰਦਰੇ ਵੀ ਉਹ ਉੱਤੋਂ ਉੱਤੋਂ ਉਹਨੂੰ ਬਾਹਲਾ ਆਹ ਚਰਨੋਂ ਜਾ।
ਕਿਵੇਂ ਭੈਣੇ? ਹਾਂ ਨਹੀਂ ਉੱਤੋਂ ਉੱਤੋਂ ਹੀ ਕਰਦਾ, ਉੱਤੋਂ ਉੱਤੋਂ ਹੀ ਕਰਦਾ, ਅਸਲ 'ਚ ਮੋਹ ਪ੍ਰੇਮ ਤਾਂ ਉਹਦਾ ਇੱਧਰ ਆ।
ਹਾਂ, ਨੀ ਵਿੱਚੇ ਤਾਂ ਉਹ ਹੈ ਛੋਟੀ ਦਾ ਕਰ, ਛੋਟੀ ਨਾਲ ਹੀ ਹੈ।
ਹਾਂ ਤੂੰ ਦੇਖੀ ਭੈਣੇ, ਮੈਂ ਤਾਂ ਜਦੋਂ ਆ ਕੇ ਸੁਣਦੀ ਹੁੰਦੀ ਆ ਨਾ ਭੈਣੇ, ਜਾਨ ਕੱਢ ਲੈਂਦਾ ਜਦੋਂ ਕਹਿੰਦਾ ਭਾਬੀ ਭਾਬੀ ਜੀ, ਕਿਤੇ ਇੱਧਰ ਮੇਰੀ ਸੌਕਣ ਸੁਣੀ ਵੀ ਨਾ ਜਾਂਦੀ ਹੋਵੇ।
ਹੂੰ ਹੂੰ ਭਾਬੀ ਜੀ, ਭਾਬੀ ਜੀ ਆਏ ਕਹਿੰਦਾ ਹੈਂ। ਚਲੋ ਸੁਣ ਲਾ ਆਪਣਾ ਕੀ ਕਹਾਂਦੀ, ਕਹਿ ਦਿੰਦੇ ਆ ਮੋਕੇ ਜਿੱਤ ਲਾ ਦੂ। ਹਾਂ ਹਾਂ, ਨਹੀਂ ਲਿਆ ਜੀ ਤਾਂ ਜਾਣਾ ਨਹੀਂ ਆਉਂਦੀ ਆ, ਫੇਰ ਕਹੂਗੀ ਜਾਣ ਕੇ।
ਮੇਰੀ ਸੌਕਣ ਨੇ 2 ਘੰਟੇ ਲਾਤੇ ਚਾਹ ਕਰਨ ਨੂੰ, ਚਾਹ ਲੈਣੇ ਕਿਹੜਾ ਚਾਹ ਪਿਆਉਣੀ ਆ, ਤੁਰਦੇ ਆ ਆਪਾਂ।
ਨੀ ਭੈਣੇ ਲੈ, ਮੈਂ ਤਾਂ ਅੰਦਰ ਜਾ ਕੇ ਦੇਖਿਆ ਨੀ, ਮੈਂ ਤਾਂ ਦੁੱਧੇ ਪਾੜ ਗਿਆ ਚਾਹ ਚ ਪਾ ਕੇ।
ਹਾਂ
ਹਾਏ ਹਾਏ, ਨਹੀਂ ਭੈਣੇ, ਨਹੀਂ ਦੁੱਧ ਤਾਂ ਮਲਾਈ ਤਾਂ ਤੁਹਾਡੇ ਉਹ ਖਾ ਜਾਂਦੇ, ਤੈਨੂੰ ਕਿੱਥੇ ਆ ਜਾਣੀ ਛਿੰਦਰੇ ਭਾਲ ਦੇ ਝੋਟੇ ਵਾਲੇ ਘਰ ਲੱਸੀ।
ਹੋਰ ਨਹੀਂ ਤਾਂ ਮੈਂ ਤੈਨੂੰ ਚਾਹ ਕਰਕੇ ਦੇ ਦਿੰਦੀ। ਨਹੀਂ ਐ ਨਹੀਂ ਪਤਾ, ਨਹੀਂ ਮੇਰੀ ਗੱਲ ਸੁਣਨੀ,
ਚੱਲ
ਹਾਂ
ਐ ਨਹੀਂ ਪਤਾ ਨਿੰਬੂ ਨਿਚੋੜ ਗਈ ਹੋਵੇ ਜਾਂਦੀ ਜਾਂਦੀ ਦੁੱਧ ਚ, ਤਾਂ ਹੀ ਤਾਂ ਚਾਹ ਪਾਟ ਗਈ।
ਕੀ ਪਤਾ ਭੈਣੇ, ਖਾਣ ਸੂਰੀ ਆ, ਖਾਣ ਸੂਰੀ ਆ।
ਨਹੀਂ ਤਾਂ ਹੀ ਤਾਂ ਭੈਣੇ ਤੈਨੂੰ ਕਹਿਣੇ ਆ, ਸੰਭਲ ਜਾ, ਸੰਭਲ ਜਾ, ਚੰਗੀ ਰਹੇਂਗੀ।
ਹੁਣ ਤਾਂ ਮੌਕਾ ਗਾ, ਮੌਕਾ ਸਾਂਭ ਲਾ, ਫੇਰ ਪਛਤਾਇਆ ਕੀ ਹੋਊਗਾ?
ਹਾਂ ਮੌਕਾ। ਹਾਂ ਨਹੀਂ ਗੱਲ ਸੁਣਨੀ ਮੇਰੀ, ਮੈਂ ਤਾਂ ਕਹਿੰਦਾ ਤੁਸੀਂ ਐਂ ਕਰੋ, ਘਰ ਬਦਲ ਦੋ ਨੀ, ਵਗ ਜਾਓ ਇੱਥੋਂ।
ਹਾਂ
ਦੇਖਾਂਗੇ, ਨਹੀਂ ਕੋਈ ਗੱਲ ਨਹੀਂ, ਗੱਲ ਕਰਕੇ ਦੇਖੂੰਗੀ।
ਟੁੱਟੇ ਜਿਹੇ ਘਰ 'ਚ ਬੈਠੀ ਹੋ ਨੀ ਤੁਸੀਂ, ਕੀਆਂ ਤੁਹਾਡੇ ਇੱਕ ਬਾਥਰੂਮ ਸਿਆਪਾ ਪਾਈ ਬੈਠੇ ਤੁਸੀਂ ਨਹਾਉਣ ਦਾ, ਕੋਈ ਚੱਜ ਦਾ ਬਾਥਰੂਮ ਦੋ ਹੋਣ।
ਨਹੀਂ ਕੋਈ ਨਾ, ਹੁਣ ਮੇਰੇ ਜੇਠ ਨੂੰ ਕਹੂੰਗੀ ਵੀ ਭਾਜੀ ਕੋਈ ਘਰ ਵੱਡਾ ਲੈ ਲਓ ਜਿੱਥੇ ਦੋ ਬਾਥਰੂਮ ਹੋਣ।
ਤੇਰੀ ਮੰਨ ਲੂਗਾ
ਮਾੜਾ ਮੋਟਾ ਤਾਂ ਮੰਨਦਾ ਹੀ ਐ, ਤਾਂ ਸੁਣਦਾ ਭੈਣੇ, ਅੱਗੇ ਪਿੱਛੇ ਪੁੱਛ ਲੈਂਦਾ ਮੈਨੂੰ ਹਾਲ ਚਾਲ ਮੇਰਾ।
ਨਹੀਂ ਫੇਰ ਤਾਂ ਵਧੀਆ ਨਹੀਂ, ਚੱਲ ਸ਼ੁਕਰ
ਹੋਰ ਸੱਚੀ ਪੁੱਛ ਲੈਂਦਾ ਹੈ।
ਹਾਂ
ਨਹੀਂ ਸ਼ੁਕਰ ਹੈ, ਮੈਂ ਤੈਨੂੰ ਕਿਹਾ ਨਹੀਂ ਵੀ ਇਹ ਤਾਂ ਕਰਦਾ ਬਥੇਰਾ।
ਹੋਰ ਐ ਤਾਂ ਪੁੱਛ ਲੈਂਦਾ ਹਾਲ ਚਾਲ, ਕਹਿੰਦਾ ਭਾਬੀ ਕੋਈ ਚੀਜ਼ ਮੰਗਾਉਣੀ ਆ, ਮੈਂ ਹੀ
ਜੇਠ ਜੇਠ
ਲੈ
ਕਹਿਦਾ ਨਹੀਂ ਕਲੇਸ਼ ਦੀ ਮਾਰੀ ਵੀ ਕਾਹਨੂੰ ਕਰਨਾ ਸਿਆਪਾ।
ਤੂੰ ਕਹਿ ਕਰ ਲਿਆ ਦੇ ਜਾ ਪਰੇ, ਚਾਰ ਸੂਟ ਕਹਿੰਦੀ ਮੇਰੇ ਵਰਗੀ ਹੁੰਦੀ ਜਾ ਨੀ ਸਿੰਦਰ, ਮੈਂ ਤਾਂ ਕਹਿੰਦੀ ਚਾਰ ਮੈਨੂੰ ਸੂਟ ਲਿਆ ਦੇ, ਨਾਲੇ ਮੈਨੂੰ
ਤੂੰ ਕਹੀ ਦਿਆ ਕਰ ਹਰਾਮਜ਼ਾਦ ਗਿਆ ਉਹੀ। ਹਾਂ
ਚੱਲ ਨਹੀਂ ਜਾ, ਨਹੀਂ ਐ ਨਾ ਕਰਿਆ।
ਪਰਸ ਲਿਆ ਦੇ, ਨਾਲੇ ਮੈਨੂੰ ਸੈਂਡਲ ਲਿਆ ਦੇ, ਬੋਵੀ ਸੈਂਡਲ ਮੰਗਾ ਲੈਂਦੀ।
ਹਾਂ ਚੰਗਾ ਭੈਣੇ, ਚੱਲਦੇ ਆ, ਚਾਹ ਕਿਹੜੀ
ਵਾਹ ਆ ਜਾ ਨੀ ਸਿੰਦਰ, ਆ ਜਾ ਨੀ ਸਿੰਦਰ, ਆ
ਚੱਲ ਨਹੀਂ ਨਹੀਂ, ਮੈਂ ਤਾਂ ਚਾਹ ਵੀ
ਪਿਆਉਂਦੀ ਸੀ ਉਹਨੂੰ।
ਜਾ ਨੀ ਪਿਆਊਗੀ ਜਲੂਆ ਇਹ।
ਪਿਆ ਦਾਂਗੀ ਭੈਣੇ, ਦੁੱਧੇ ਪਾਟ ਗਿਆ।
ਉਹ ਆ ਚੱਲੀਏ ਨੀ।
ਚੱਲ ਕੋਈ ਨਾ, ਫਿਰ ਕਦੇ ਪਿਆਉਂਗੀ।
ਆ ਪਿਆਊਗੀ ਚਾਹ।
ਲੈ ਮੇਰੇ ਬਾਪ ਦੀਆਂ ਰੰਨਾਂ ਮੁਸ਼ਕ ਲੈਣ ਆਉਂਦੀਆਂ ਨੇ। ਅਸੀਂ ਆਪ ਦੋਨੇ ਦਰਾਣੀਆਂ ਜਠਾਣੀਆਂ ਲੜਦੀਆਂ, ਅਸੀਂ ਤਾਂ ਦੋਨਾਂ ਦਰਾਣੀਆਂ ਜਠਾਣੀਆਂ ਇੱਕ ਘਰ 'ਚ ਰਹਿਣਾ, ਇੱਕੇ ਥਾਵੇਂ ਖਾਣਾ, ਇੱਕ ਥਾਵੇਂ ਪੀਣਾ। ਮੈਂ ਤਾਂ ਇਹਨਾਂ ਨੂੰ ਚਤਰਾਈਆਂ ਕਰਦੀ ਸੀ, ਮੈਂ ਤਾਂ ਊਈਂ ਨੀ ਲੜਦੀ ਆਪਦੀ ਭੈਣ ਨਾਲ, ਮੈਂ ਲੜ ਕੇ ਕੀ ਕਰਨਾ।
ਆ ਬਸ ਉਹਨੇ ਉਹੀ ਤੋੜ ਲਿਆ।
ਤੋਲ ਲਿਆ।
ਹੂੰ, ਲੈ ਐਂ ਕਰੋ, ਆ ਮੈਨੂੰ ਫੜਾ ਦੋ।
ਨਹੀਂ, ਇਹ ਤਾਂ ਲਿਫਾਫਾ ਹੁਣ ਮੇਰੇ ਕੋਲ ਰਹਿਣ ਦੇ, ਕੋਈ ਨਹੀਂ।
ਕਿਉਂ?
ਭਾਰ ਹੈ, ਭਾਰ ਹੈ।
ਲੈ ਫਿਰ ਕੀ ਹੋ ਗਿਆ, ਮੈਂ ਚੱਕ ਲੈਨੀ ਆ।
ਤੂੰ ਆਪ ਹੀ ਤੁਰ ਲੈ, ਆਪ ਹੀ ਮਾੜਾ ਚੱਜ ਨਾਲ ਤੁਰ ਪੈ।
ਚੱਲ
ਹਾਂ ਤੁਰਿਆ।
ਮੇਰੀ ਇੰਨੀ ਗਰਮੀ ਆ, ਘੁੱਟ ਜੂਸ ਵੀ ਨਹੀਂ ਪਿਆ ਹੈਗਾ, ਕਿੱਡਾ ਕੁ ਜੂਸ ਹੈਗਾ।
ਹਾਂ, ਇਹਦੇ ਤੇ ਥੱਬਾ ਨੋਟਾਂ ਦਾ ਲੱਖ ਲਵਾਤਾ ਤੂੰ।
ਤੇ ਫਿਰ ਕੀ ਹੁੰਦਾ ਸੀ ਜੇ 100 ਰੁਪਿਆ ਹੋਰ ਲੱਗ ਜਾਂਦਾ, 50 ਰੁਪਏ ਦੇ ਗਲਾਸ ਸੀ।
ਫਿਰ ਤੂੰ ਦੱਸ ਦਿੰਦੀ ਫਿਰ।
ਲੈ ਦੱਸ ਕੇ ਪੀਤਾ ਤਾਂ ਬੜਾ ਪੀਤਾ, ਦੱਸ ਕੇ ਤਾਂ ਆਪਾਂ ਸੱਤ ਬਗਾਨੇ ਤੋਂ ਵੀ ਪੀ ਲੈਂਦੇ ਆਂਗੇ।
ਚੱਲ ਕੋਈ ਨਹੀਂ, ਤੂੰ ਘਰੇ ਚੱਲ।
ਆ ਘਰੇ ਚੱਲ, ਉਹਨੂੰ ਬਿਠਾ ਲਿਆ।
ਤੇਰੇ ਲਾਂਭੇ ਨਾ ਲੋਟ ਆਏ ਫਿਰ।
ਲੈ ਆ ਹੁੰਦੀ ਹੈ ਜੋੜੀ।
ਆ ਜਾ।
ਉਹ ਰੁਕੀ ਰੁਕੀ, ਉਹ ਅੱਜ ਕਿਵੇਂ ਦੇਖ ਲੈ ਲਾਲ ਪਰੀ ਬਣੀ ਬੈਠੀ ਹੈਗੀ।
ਹਾਂ ਹਾਂ,
ਮੈਨੂੰ ਤਾਂ ਐਂ ਲੱਗਦਾ ਵੀ ਅੱਜ ਤੁਹਾਡਾ ਹੀ ਅਸਰ ਹੋ ਗਿਆ ਉਹਦੇ ਤੇ।
ਫਿਰ ਤੁਸੀਂ ਤਾਂ ਲੜਦੀਆਂ ਰਹਿੰਦੀਆਂ ਹੋ ਸਾਰਾ ਦਿਨ।
ਲੜਦੀਆਂ ਨਹੀਂ ਰਹਿੰਦੀਆਂ, ਗੱਲ ਹੋਰ ਲੱਗਦੀ ਆ ਮੈਨੂੰ, ਗੱਲ ਹੋਰ ਆ ਕੋਈ।
ਪਿਆਰ ਨਾਲ ਗੱਲ ਕਰੋ, ਪਿਆਰ ਨਾਲ। ਹੋਰ ਤਾਂ ਕੋਈ ਗੱਲ ਨਹੀਂ।
ਮੈਨੂੰ ਤਾਂ ਐਂ ਲੱਗਦਾ ਵੀ ਦਾਲ ਚ ਕਾਲਾ ਗਾ।
ਉਹ ਤੂੰ ਰਹਿਣ ਦਿਆ ਕਰ।
ਕੀ ਰਹਿਣ ਦਾ ਕਰ, ਮੈਨੂੰ ਤਾਂ ਚੱਜ ਤੁਹਾਡੇ ਇਹੀ ਲੱਗਦੇ ਆ।
ਆਹੋ, ਜੇ ਦਾਲ ਚ ਕਾਲਾ ਹੁੰਦਾ ਨਾ, ਉਹਨੂੰ ਨਾਲ ਲੈ ਕੇ ਜਾਂਦਾ ਮੈਂ। ਐਵੇਂ ਮਰੀ ਜਾਂਦੀ ਆ।
ਹਾਂ, ਨਾਲ ਜਾਣ ਦੀ ਲੋੜ ਹੀ ਨਹੀਂ ਪੈਂਦੀ ਤੈਨੂੰ।
ਆ ਜਾ, ਆ ਜਾ, ਆ ਜਾ, ਆ ਜਾ।
ਲੈ, ਨੀ ਮਹਾਰਾਣੀ ਚਾਹ ਪੀ ਲੈ।
ਹਾਂ ਭਾਬੀ, ਕੀ ਕਰੀ ਜਾਂਦੀ ਆ?
ਬਸ ਚਾਹ ਪੀਂਦੀ ਦੀ, ਕੰਮ ਜਿਹਾ ਨਿਬੇੜ ਕੇ ਮੈਂ ਕਿਹਾ ਚੱਲ ਚਾਹ ਦੀ ਘੁੱਟ ਪੀ ਲਾਂ।
ਲੈ ਮੈਨੂੰ ਫੜਾ ਦੇ ਲਿਫਾਫਾ ਜਿਹਾ ਅੰਦਰ ਧਰ ਦਾਂ।
ਇਹ ਤਾਂ ਕੋਈ ਨਹੀਂ, ਮੈਂ ਰੱਖ ਦਿੰਦਾ, ਤੂੰ
ਹਾਂ। ਚੱਲ ਲਿਆ ਕੇ ਦਿੰਦੀ ਹਾਂ।
ਪਾਣੀ ਪੂਣੀ ਪੀ ਲੈ ਇਹਨੇ।
ਗੱਲ ਸੁਣੋ ਮੇਰੀ ਭਾਜੀ, ਤੁਸੀਂ ਹੁਣ ਤਾਂ ਉੱਧਰ ਗਈ ਆ, ਫਿਰ ਸਿਆਪਾ ਪਾ ਲੈਂਦੀ ਆ।
ਹਾਂ ਹਾਂ ਭਾਬੀ।
ਮੈਂ ਤੁਹਾਨੂੰ ਐ ਕਹਿੰਦੀ ਸੀ ਵੀ ਆਪਾਂ ਕੋਈ ਵੱਡਾ ਘਰ ਲੈ ਲਾਂਦੇ ਆ, ਇੱਕ ਬਾਥਰੂਮ ਦਾ ਰੋਜ਼ ਹੀ ਸਿਆਪਾ ਪਿਆ ਰਹਿੰਦਾ ਹੈ।
ਹਾਂ, ਕੋਈ ਨਹੀਂ, ਕੋਈ ਨੀ।
ਹੋਰ ਤੁਸੀਂ ਕੋਈ ਘਰ ਦੇਖ ਲਓ ਵਧੀਆ ਜਿਹਾ।
ਘਰ ਤਾਂ ਮੇਰਾ ਦੇਖਿਆ ਪਿਆ।
ਅੱਛਾ।
ਹਾਂ, ਦੇਖ ਲਿਆ ਘਰ ਤਾਂ ਮੈਂ।
ਅੱਛਾ।
ਉਹਦੀ ਜਦੋਂ ਕਹੋਗੇ ਉਹਦੀ ਬਦਲ ਦਿਆਂਗੇ ਘਰ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਨੀ, ਬਦਲ ਦਿਆਂਗੇ, ਬਦਲ ਬਦਲ ਦਿਆਂਗੇ, ਬਦਲ ਦਿਆਂਗੇ, ਕੋਈ ਗੱਲ ਨੀ।
ਹੋਰ ਰੋਜ਼ ਸੇ ਲੜਾਈ ਹੁੰਦੀ ਰਹਿੰਦੀ ਆ ਘਰੇ ਨਹਾਉਣ ਪਿੱਛੇ, ਨਿੱਤ ਨਹਾਉਣ ਦਾ ਸਿਆਪਾ ਰਹਿੰਦਾ ਹੈ। ਤਾਂ ਹੀ ਤਾਂ ਕਹਿੰਦੇ ਆ ਕੋਈ ਘਰ ਹੀ ਲੈ ਲਓ ਚੱਜ ਦਾ, ਇਹ ਤਾਂ ਗਲ ਪੈਂਦੀ ਆ ਜੇ ਮੈਂ ਕੁਛ ਕਹਿੰਦੀ ਇਹਨੂੰ।
ਨਾ ਨਾ, ਕੋਈ ਨਹੀਂ, ਕੋਈ ਨੀ। ਆ ਲੈ ਪਾਣੀ ਲਿਆ ਹੁਣ।
ਲਓ ਜੀ।
ਆ ਲੈ।
ਹੁਣ ਕੀ ਹੋ ਗਿਆ? ਹੁਣ ਵੀ ਆਪ ਹੀ ਧਰ ਦਿੰਦੇ ਅੰਦਰ।
ਚੱਲ ਰੱਖ ਦੇ, ਕੋਈ ਨਹੀਂ।
ਉਹ ਰੱਖ ਦੇ, ਕੋਈ ਨਹੀਂ। ਇਹ ਹਲਕਾ ਜਿਹਾ ਕਿਵੇਂ ਲੱਗਦਾ ਹੈਗਾ?
ਨਹੀਂ ਨਹੀਂ, ਹਲਕਾ ਨਹੀਂ ਹੈਗਾ,
ਹਾਂ, ਪਹਿਲਾਂ ਤਾਂ ਜਾ ਬਾਹਲਾ ਭਾਰੀ ਜਿਹਾ ਲੱਗਦਾ।
ਉਹੀ ਲੱਗੀ ਜਾਂਦਾ ਤੈਨੂੰ, ਹੁਣ ਹਲਕਾ ਭਾਰੀ ਹੋ ਗਿਆ ਇਹਦਾ। ਜੇ 2 ਮਿੰਟ ਭਾਬੀ ਕੋਲੇ ਬਹਿ ਗਿਆ ਤਾਂ
ਇਹ ਤਾਂ ਦੇਖ ਲੈ ਭਾਜੀ, ਐ ਮਾੜਾ ਮੋਟਾ ਉਹ ਨਹੀਂ ਕਰਦੀ।
ਉਹੀ ਸ਼ੱਕ ਕਰਦੀ ਰਹੂ ਸਾਰਾ ਦਿਨ, ਸਾਰਾ ਦਿਨ ਨਹੀਂ ਸਾਰਾ ਦਿਨ।
ਇੱਕ ਘਰ 'ਚ ਰਹਿੰਦੇ ਆ ਵੀ ਤੂੰ ਮਾੜਾ ਸਬਰ ਰੱਖ।
ਪਾਣੀ ਪੀਣਾ ਦੁੱਬਰ ਕਰਤਾ ਲੈ। ਪਹਿਲਾਂ ਥੱਬਾ ਨੋਟਾਂ ਦਾ ਲਵਾ ਕੇ ਆਈ ਐ, ਹੁਣ ਇੱਥੇ ਆ ਲੈ, ਤੇਰੇ ਸਾਹਮਣੇ ਆ, ਦੇਖ ਲੈ ਹੁਣ।
ਹੋਰ ਫਿਰ ਮੈਨੂੰ ਕਹਿੰਦੇ ਨਾ ਮਾੜੀ ਵੀ ਇਹ ਬੋਲਦੀ ਆ। ਚਲੋ ਭਾਜੀ, ਪਾਣੀ ਪੂਣੀ ਪੀਓ ਤੁਸੀਂ।
ਚੱਲ ਤੂੰ ਮੜਾ।